Vikramjit Chaudhary ਨੂੰ ਕਾਂਗਰਸ ਨੇ ਪਾਰਟੀ ਦੇ ਵਿੱਚੋਂ ਕੀਤਾ ਸਸਪੈਂਡ। ਫਿਲੌਰ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਨੇ ਵਿਕਰਮਜੀਤ ਸਿੰਘ ਚੌਧਰੀ। ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦੇਣ ਦਾ ਕਰ ਰਹੇ ਸਨ ਵਿਰੋਧ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦਾ ਦਾਅਵਾ, ਇੱਕ ਜੂਨ ਤੋਂ ਬਾਅਦ ਡਿੱਗ ਜਾਵੇਗੀ ਪੰਜਾਬ ਸਰਕਾਰ। ਆਮ ਆਦਮੀ ਪਾਰਟੀ ਦਾ ਪਲਟਵਾਰ, ਸਰਕਾਰ ਰਹੇਗੀ ਪਰ ਇੱਕ ਜੂਨ ਤੋਂ ਬਾਅਦ ਚੰਨੀ ਜਾਣਗੇ ਜੇਲ੍ਹ। ਓਵਰਸੀਜ਼ ਕਾਂਗਰਸ ਦੇ ਲੀਡਰ ਸੈਮ ਪਿਤਰੋਦਾ ਦੇ ਵਿਰਾਸਤੀ ਜਾਇਦਾਦ ਵਾਲੇ ਬਿਆਨ ਤੇ ਭਖੀ ਸਿਆਸਤ। ਕਾਂਗਰਸ ਬੀਜੇਪੀ ਨੇ ਕਾਂਗਰਸ ਨੂੰ ਘੇਰਿਆ। ਕਾਂਗਰਸ ਨੇ ਪਿਤਰੋਦਾ ਦੇ ਬਿਆਨ ਤੋਂ ਕੀਤਾ ਕਿਨਾਰਾ। ਮੈਨੀਫੈਸਟੋ ਨੂੰ ਲੈ ਕੇ ਦਿੱਲੀ ਦੇ ਵਿੱਚ ਬੀਜੇਪੀ ਦਾ ਕਾਂਗਰਸ ਦਫ਼ਤਰ ਦੇ ਬਾਹਰ ਪ੍ਰਦਰਸ਼ਨ। ਕਾਂਗਰਸ ਤੇ ਦੇਸ਼ ਤੋੜਨ ਦਾ ਲਗਾਇਆ ਇਲਜ਼ਾਮ। ਪੁਲਿਸ ਨੇ ਹਿਰਾਸਤ ਦੇ ਵਿੱਚ ਲਏ ਪ੍ਰਦਰਸ਼ਨਕਾਰੀ। ਰਾਹੁਲ ਗਾਂਧੀ ਬੋਲੇ, ਕਾਂਗਰਸ ਦੇ ਮੈਨੀਫੈਸਟੋ ਤੋਂ ਡਰੀ ਬੀਜੇਪੀ। ਕਿਸਾਨਾਂ ਦੇ ਵੱਲੋਂ ਸੱਦੀ ਡਿਬੇਟ ਤੇ ਸੁਨੀਲ ਜਾਖੜ ਦਾ ਜਵਾਬ, ਕਿਹਾ ਜਿਵੇਂ ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਨੇ ਡਿਬੇਟ ਦੇ ਨਾਮ ਦੇ ਉੱਤੇ ਕੀਤਾ ਸੀ ਡਰਾਮਾ, ਉਵੇਂ ਹੀ ਕਿਸਾਨਾਂ ਨੇ ਵਿਚਾਰ ਚਰਚਾ ਦਾ ਬਣਾ ਦਿੱਤਾ ਤਮਾਸ਼ਾ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਪੋਲੀਟੀਕਲ ਪਾਰਟੀ ਦੇ ਅੰਦਰ ਰਹਿ ਕੇ ਕੋਈ ਬਿਆਨਬਾਜ਼ੀ ਆਪਣੀ ਪਾਰਟੀ ਦੇ ਖਿਲਾਫ ਕਰੇ, ਜਦੋਂ ਪਰਿਵਾਰ ਦਾ ਇੱਕ ਮੈਂਬਰ ਕਿਸੇ ਹੋਰ ਪਾਰਟੀ ਦੇ ਵਿੱਚ ਚਲਿਆ ਜਾਵੇ ਤੇ ਫਿਰ ਸਭ ਦੇ ਵਿਚਾਲੇ ਐਕਸ਼ਨ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਸ਼ੁਰੂਆਤ ਅੱਜ ਕਰਨ ਜਾ ਰਹੇ ਹਾਂ ਕਾਂਗਰਸ ਤੋਂ। ਕਾਂਗਰਸ ਨੇ ਫਿਲੌਰ ਤੋਂ ਵਿਧਾਇਕ ਅਤੇ ਸੰਤੋਖ ਚੌਧਰੀ ਦੇ ਬੇਟੇ ਵਿਕਰਮਜੀਤ ਚੌਧਰੀ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ। ਵਿਕਰਮਜੀਤ ਚੌਧਰੀ ਤੇ ਪਾਰਟੀ ਵਿਰੋਧੀ ਸਰਗਰਮੀਆਂ ਦੇ ਚੱਲਦੇ ਕਾਰਵਾਈ ਕੀਤੀ ਗਈ। ਉਧਰ ਪਾਰਟੀ ਦੇ ਐਕਸ਼ਨ ਤੋਂ ਬਾਅਦ ਵਿਕਰਮ ਚੌਧਰੀ ਨੇ news eighteen ਨੂੰ ਕਿਹਾ ਕਿ ਹੁਣ ਉਹ ਚੰਨੀ ਦਾ ਖੁੱਲ੍ਹ ਕੇ ਵਿਰੋਧ ਕਰਨਗੇ।
ਵੀ ਇੱਕ ਇੱਕ ਬੰਦਾ ਚੀਫ ਮਿਨਿਸਟਰ ਹੁੰਦਾ ਹੋਇਆ ਦੋ ਸੀਟਾਂ ਤੋਂ ਹਾਰ ਗਿਆ।
ਜੀ।
ਮੀਟੂ ਦੇ ਐਲੀਗੇਸ਼ਨ ਉਹਦੇ ਤੇ ਨੇ, ਟਰੈਕ ਰਿਕਾਰਡ ਉਹਦਾ ਮਾੜਾ ਹੈ, ਈਡੀ ਉਹਦੇ ਮਗਰ ਹੈ, ਵਿਜੀਲੈਂਸ ਉਹਦੇ ਮਗਰ ਹੈ, ਤਾਂ ਫਿਰ ਉਹਦੇ ਉਹਦੇ ਕਿਹੜੇ ਬਾਹਾਂ ਤੇ ਕੋਕੇ ਲੱਗੇ ਸੀ ਜਿਹੜੇ ਉਹਨੂੰ ਲਿਆ ਕੇ ਜਲੰਧਰ ਲੜਾਉਣਾ ਪਿਆ।
ਜੀ। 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 ਜੀ।
ਵਿਕਰਮਜੀਤ ਚੌਧਰੀ ਨੇ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਕੀਤਾ ਸੀ। ਦਰਅਸਲ ਕਾਂਗਰਸ ਨੇ ਵਿਕਰਮ ਚੌਧਰੀ ਦੀ ਮਾਤਾ ਕਰਮਜੀਤ ਕੌਰ ਦੀ ਟਿਕਟ ਕੱਟ ਕੇ ਚੰਨੀ ਨੂੰ ਜਲੰਧਰ ਤੋਂ ਉਮੀਦਵਾਰ ਬਣਾ ਦਿੱਤਾ, ਜਿਸ ਤੋਂ ਬਾਅਦ ਕਰਮਜੀਤ ਕੌਰ ਚੌਧਰੀ ਨੇ ਕਾਂਗਰਸ ਨੂੰ ਛੱਡ ਦਿੱਤਾ ਤੇ ਬੀਜੇਪੀ ਜੁਆਇਨ ਕਰ ਲਈ। ਮਾਤਾ ਦੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਵਿਕਰਮ ਚੌਧਰੀ ਦੇ ਵੱਲੋਂ ਵੀ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਜਾ ਰਹੇ ਸਨ। ਤਾਂ ਵਿਕਰਮਜੀਤ ਚੌਧਰੀ ਟੈਕਨੀਕਲੀ ਕਾਂਗਰਸ ਦੇ ਵਿੱਚ ਨੇ, ਪਰ ਕਾਂਗਰਸ ਨੇ ਸਸਪੈਂਡ ਕਰ ਦਿੱਤਾ ਹੈ। ਆਮ ਤੌਰ ਤੇ ਇਸ ਤਰੀਕੇ ਨਾਲ ਹੀ ਹੁੰਦਾ ਹੈ। ਪਾਰਟੀ ਤੋਂ ਕੱਢਿਆ ਕਿਉਂ ਨਹੀਂ, ਸਸਪੈਂਡ ਕਿਉਂ ਕੀਤਾ ਹੈ? ਉਸ ਦੀ ਇੱਕ ਵਜ੍ਹਾ ਇਹ ਹੈ ਕਿ ਜੇਕਰ ਪਾਰਟੀ ਤੋਂ ਉਹਨਾਂ ਨੂੰ ਕੱਢ ਦਿੱਤਾ ਗਿਆ ਤਾਂ ਫਿਰ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਵਿਧਾਇਕੀ ਵਾਲੀ ਹੈ ਉਹ ਬਰਕਰਾਰ ਰਹੇਗੀ। ਜੇਕਰ ਉਹ ਖੁਦ ਪਾਰਟੀ ਨੂੰ ਛੱਡ ਦਿੰਦੇ ਨੇ ਤਾਂ ਫਿਰ ਉਹਨਾਂ ਦੀ ਮੈਂਬਰਸ਼ਿਪ ਚਲੀ ਜਾਏਗੀ, ਤੇ ਇਸ ਕਰਕੇ ਪਾਰਟੀ ਕੱਢਦੀ ਨਹੀਂ, ਸਸਪੈਂਡ ਕਰ ਦਿੰਦੀ ਹੈ, ਜਿਵੇਂ ਪ੍ਰਨੀਤ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਅੱਗੇ ਵਧਦੇ ਹਾਂ ਤੇ ਹੁਣ ਗੱਲ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੇ ਉਸ ਦਾਅਵੇ ਦੀ ਜੋ ਉਹਨਾਂ ਨੇ ਪੰਜਾਬ ਸਰਕਾਰ ਨੂੰ ਲੈ ਕੇ ਕੀਤਾ ਹੈ।
ਚੰਨੀ ਨੇ ਦਾਅਵਾ ਕੀਤਾ ਕਿ ਚੋਣਾਂ ਦੇ ਇੱਕ ਮਹੀਨੇ ਬਾਅਦ ਪੰਜਾਬ ਸਰਕਾਰ ਡਿੱਗ ਜਾਏਗੀ।
ਵੈਸੇ ਮੈਂ ਇੱਕ ਗੱਲ ਕਹਿ ਦਿੰਨਾ ਕਿ ਆ ਚੋਣਾਂ ਆ ਗਈਆਂ, ਇੱਕ ਤਰੀਕ ਤੋਂ ਬਾਅਦ ਇੱਕ ਮਹੀਨਾ ਨਹੀਂ ਟੱਪਣਾ, ਇਹ ਆਮ ਆਦਮੀ ਦੀ ਸਰਕਾਰ ਗਿਰ ਜਾਣੀ ਹੈ।
ਉਧਰ ਚੰਨੀ ਦੇ ਦਾਅਵੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਸਰਕਾਰ ਤਾਂ ਰਹੇਗੀ ਪਰ ਚੰਨੀ ਬਾਹਰ ਨਹੀਂ, ਜੇਲ੍ਹ ਦੇ ਵਿੱਚ ਰਹਿਣਗੇ।
ਇਹ ਗੱਲ ਸਪਸ਼ਟ ਆ, ਸਾਡੀ ਸਰਕਾਰ ਤਾਂ ਚੱਲੂਗੀ, ਮਾਨ ਸਾਹਿਬ ਦੀ ਸਰਕਾਰ ਤਾਂ ਚੱਲੂਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਚੱਲੂਗੀ, ਪਰ ਇਹ ਸਪਸ਼ਟ ਹੈਗਾ ਕਿ ਇੱਕ ਜੂਨ ਤੋਂ ਬਾਅਦ ਤੁਸੀਂ ਜ਼ਰੂਰ ਗ੍ਰਿਫਤਾਰ ਹੋਗੇ ਆਪਣੇ ਘਪਲਿਆਂ ਕਾਰਨ ਔਰ ਆਪਣੇ ਸਕੈਮਾਂ ਕਾਰਨ।
ਹਾਲਾਂਕਿ ਸੂਬਾ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਵੀ ਚੰਨੀ ਦੇ ਦਾਅਵੇ ਦੇ ਨਾਲ ਇਤਫਾਕ ਨਹੀਂ ਰੱਖਦੇ।
ਪਾਣੀ ਜਦੋਂ ਇੱਥੇ ਆ ਜਾਊਗਾ, ਸਭ ਲੋਕ ਫੈਸਲਾ ਕਰਨਗੇ। ਆ ਮੈਨੂੰ ਲੱਗਦਾ ਇੱਥੇ ਲੋਕ ਨਾਮ ਹੀ ਲੋਕਾਂ ਦਾ ਰਾਜ ਹੈ, ਕੋਈ ਲੋਕਾਂ ਦਾ ਰਾਜ ਰੂਜ ਹੈ ਨਹੀਂ। ਆ ਅਲਫਾਂਜ਼ੋ ਆਮ ਦਾ ਰਾਜ ਹੈ। ਇਹਨੂੰ ਪੰਜਾਬ ਵਾਸਤੇ ਬਹੁਤ ਮਹਿੰਗਾ ਸੌਦਾ ਪਿਆ ਸਾਹਿਬ।
ਹੁਣ ਚੋਣਾਂ ਤੋਂ ਬਾਅਦ ਕਿਸ ਦਾ ਦਾਅਵਾ ਸਹੀ ਹੁੰਦਾ ਹੈ, ਇਹ ਦੇਖਣਾ ਹੋਵੇਗਾ। ਖੈਰ, ਜਦੋਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੂੰ, ਸਾਬਕਾ ਸੀਐਮ ਨੂੰ ਇਲੈਕਸ਼ਨ ਤੋਂ ਬਾਅਦ, ਚੋਣਾਂ ਤੋਂ ਬਾਅਦ ਜੇਲ੍ਹ ਜਾਣ ਦੀਆਂ ਗੱਲਾਂ ਹੋਣ ਜਾਂ ਫਿਰ ਜੇਲ੍ਹ ਜਾਣ ਦਾ ਦਾਅਵਾ ਕੀਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਕਿਸਾਨਾਂ ਦੀ, ਬੀਜੇਪੀ ਦੀ, ਸੁਨੀਲ ਜਾਖੜ ਦੀ। ਸੁਨੀਲ ਜਾਖੜ ਕਿਸਾਨਾਂ ਦੇ ਉੱਤੇ ਨਿਸ਼ਾਨਾ ਸਾਧ ਰਹੇ ਨੇ ਤੇ ਕਹਿ ਰਹੇ ਨੇ ਕਿ ਕਿਸਾਨਾਂ ਨੇ ਡਿਬੇਟ ਨਹੀਂ ਬਲਕਿ ਤਮਾਸ਼ਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਸੀਐਮ ਨੇ ਲੁਧਿਆਣਾ ਦੇ ਵਿੱਚ ਡਰਾਮਾ ਕੀਤਾ ਸੀ, ਜਿਵੇਂ ਸੀਐਮ ਨੇ ਕੀਤਾ ਉਵੇਂ ਹੀ ਕਿਸਾਨਾਂ ਨੇ ਕੀਤਾ। ਕਿਸਾਨਾਂ ਨੇ ਮੰਗਲਵਾਰ ਨੂੰ ਡਿਬੇਟ ਸੱਦ ਲਈ ਸੀ, ਇੱਕ ਬਹਿਸ ਤੇ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ, ਤੇ ਉਸ ਡਿਬੇਟ ਦੇ ਦੌਰਾਨ ਖਾਲੀ ਕੁਰਸੀਆਂ ਲਗਾਈਆਂ ਗਈਆਂ, ਉਹਨਾਂ ਦੇ ਉੱਤੇ ਤਸਵੀਰਾਂ ਲਗਾ ਦਿੱਤੀਆਂ ਗਈਆਂ ਬੀਜੇਪੀ ਦੇ ਵੱਡੇ ਆਗੂਆਂ ਦੀਆਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਅਮਿਤ ਸ਼ਾਹ, ਸੁਨੀਲ ਜਾਖੜ, ਜੇਪੀ ਨੱਡਾ, ਖੇਤੀਬਾੜੀ ਮੰਤਰੀ, ਸਭ ਦੀਆਂ ਫੋਟੋਆਂ ਲਗਾ ਕੇ ਚੇਅਰਸ ਰੱਖੀਆਂ ਗਈਆਂ ਸੀ। ਔਰ ਕਈ ਘੰਟਿਆਂ ਦੇ ਇੰਤਜ਼ਾਰ ਤੋਂ ਬਾਅਦ ਕਿਸਾਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਸੱਦਿਆ ਸੀ ਕਿ ਆਓ ਸਾਡੇ ਨਾਲ ਕਿਸਾਨੀ ਮੁੱਦਿਆਂ ਦੇ ਉੱਤੇ ਗੱਲਬਾਤ ਕਰੋ, ਬਹਿਸ ਕਰੋ, ਐਮਐਸਪੀ ਦੀ ਲੀਗਲ ਗਾਰੰਟੀ ਦੇ ਉੱਤੇ ਬਹਿਸ ਕਰੋ, ਉਹ ਨਹੀਂ ਆਏ, ਬੀਜੇਪੀ ਜਵਾਬ ਨਹੀਂ ਦੇਣਾ ਚਾਹੁੰਦੀ। ਇਹ ਘਟਨਾਕ੍ਰਮ ਮੰਗਲਵਾਰ ਦਾ ਸੀ ਤੇ ਜਦੋਂ ਜਾਖੜ ਤੋਂ ਸਵਾਲ ਕੀਤਾ ਗਿਆ, ਸੁਨੀਲ ਜਾਖੜ ਨੂੰ, ਕਿ ਕਿਸਾਨਾਂ ਨੇ ਤੁਹਾਨੂੰ ਸੱਦਿਆ ਸੀ ਜਾਂ ਕਿਸਾਨਾਂ ਨੇ ਉੱਥੇ ਡਿਬੇਟ ਰੱਖੀ ਸੀ, ਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਜਵਾਬ ਨਹੀਂ ਦੇ ਰਹੀ, ਤਾਂ ਸੁਨੀਲ ਜਾਖੜ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਸਾਧੇ, ਇੱਕ ਤਾਂ ਕਿਸਾਨ ਤੇ ਦੂਜੀ ਸਰਕਾਰ ਪੰਜਾਬ ਦੀ। ਉਹਨਾਂ ਨੇ ਕਿਹਾ ਕਿ ਜਿਵੇਂ ਸੀਐਮ ਨੇ ਇੱਕ ਨਵੰਬਰ ਨੂੰ ਲੁਧਿਆਣਾ ਦੇ ਵਿੱਚ ਡਿਬੇਟ ਵਾਲਾ ਡਰਾਮਾ ਕੀਤਾ ਸੀ, ਕੁਝ ਉਸ ਤਰੀਕੇ ਨਾਲ ਹੀ ਕਿਸਾਨਾਂ ਦੇ ਵੱਲੋਂ ਡਰਾਮਾ ਕੀਤਾ ਗਿਆ।
ਮੈਂ ਦੇਖੀਆਂ ਉੱਥੇ ਕੁਰਸੀਆਂ ਤੇ। ਇਹ ਜੀ ਇਹ ਜਿਹਾ ਇੱਕ ਮੰਜ਼ਰ ਪਹਿਲਾਂ ਵੀ ਹੋਇਆ ਸੀਗਾ, ਪੰਜ ਚਾਰ ਮਹੀਨੇ ਪਹਿਲਾਂ ਵੀ ਤੁਸੀਂ ਦੇਖਿਆ ਸੀਗਾ, ਲੁਧਿਆਣਾ ਦੇ ਅੰਦਰ ਹੋਇਆ ਸੀ। ਹਾਂਜੀ, ਇਸ਼ੂ ਕੀ ਸੀਗਾ?
ਐਸ ਵਾਈ ਐਲ ਦਾ ਇਸ਼ੂ ਸੀਗਾ। ਐਸ ਵਾਈ ਐਲ ਇਸ਼ੂ ਦੇ ਉੱਤੇ ਭਗਵੰਤ ਮਾਨ ਜੀ ਨੇ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਗੋਡੇ ਟੇਕੇ ਪੰਜਾਬ ਦੇ ਪਾਣੀਆਂ ਦੇ ਉੱਤੇ, ਉੱਥੇ ਬਿਆਨ ਕੁਝ ਹੋਰ ਦੇ ਕੇ ਆਏ, ਕਹਿੰਦੇ ਮੈਂ ਜਾ ਕੇ ਬਾਜਰਾ ਬਿਜਾ ਦੂੰਗਾ ਜੀ, ਤੁਸੀਂ ਆ ਰੱਦ ਕਰ ਦਿਓ ਜੀ, ਕੋਈ ਮੈਂ ਆਪਿਆ ਬਣਾ ਦੂੰਗਾ ਜੀ। ਉਹਨਾਂ ਨੇ ਕਿਹਾ ਉਹ ਸੀਗੇ ਵੀ ਨਾ ਤਾਂ ਆਪੋਜੀਸ਼ਨ ਮੈਨੂੰ ਬਣਾਉਣ ਦੇ ਰਹੀ, ਨਾ ਹੀ ਇਹ ਕਿਸਾਨ ਬਣਾਉਣ ਦੇ ਰਹੇ, ਤੇ ਮੈਂ ਬਣਾ ਦੂੰਗਾ, ਤੁਸੀਂ ਸਾਨੂੰ ਬਾਜਰੇ ਦਾ ਦੇ ਦਿਓ। ਉਹਦੇ ਬਾਅਦ ਇੱਕ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ, ਉਹਨਾਂ ਨੇ ਉਹਦਾ ਇੱਕ ਇਵੈਂਟ ਬਣਾਤਾ, ਇੱਕ ਥੀਏਟਰ ਇਵੈਂਟ ਬਣਾਤਾ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਭਗਵੰਤ ਮਾਨ ਜੀ ਦਾ। ਮੈਂ ਅਗਲਾ ਉਹਨਾਂ ਦਾ ਜੇ ਜਿਹਾ ਪਿਛੋਕੜ ਹੈ, ਮੈਂ ਹੁਣ ਕਿਸਾਨ ਆ ਤਾਂ ਕਿਸਾਨੀ ਦੀ ਗੱਲ ਕਰੂੰਗਾ ਸਾਹਿਬ। ਉਹ ਕਲਾਕਾਰ ਹੈ ਜਾਂ ਜੋ ਕੁਝ ਵੀ ਉਹ ਡਰਾਮੇ ਕਰਦੇ ਸੀ, ਨਾਟਕ ਕਰਦੇ ਸੀਗੇ, ਉਹਨਾਂ ਨੇ ਨਾਟਕ ਕਰਤਾ ਸਾਹਿਬ। ਇਸ ਕਰਕੇ ਆ ਜਿਹੜਾ ਕੰਮ ਹੈ, ਇੱਕ ਐਡੇ ਗੰਭੀਰ ਮੁੱਦੇ ਨੂੰ ਨਾਟਕ ਬਣਾਉਣ ਦਾ ਕੰਮ, ਐਸ ਵਾਈ ਐਲ ਵਰਗੇ ਮੁੱਦੇ ਨੂੰ ਭਗਵੰਤ ਮਾਨ ਜੀ ਨੂੰ ਸ਼ੋਭਾ ਦਿੰਦਾ ਹੈ। ਕਿਸਾਨੀ ਦਾ ਮੁੱਦਾ ਬਹੁਤ ਗੰਭੀਰ ਹੈ ਸਾਹਿਬ। ਇਹਨਾਂ ਦੇ ਐਵੇਂ ਉਹਨਾਂ ਨੇ ਉਹ ਪ੍ਰਭਾਵ ਬਣਾ ਕੇ ਉਹਨਾਂ ਨੇ ਐਸੇ ਕਿਸਾਨੀ ਦੇ ਮੁੱਦੇ ਦਾ ਮਜ਼ਾਕ ਬਣਵਾਤਾ। ਮੇਰੀ ਇਸ ਕਰਕੇ ਯੂਨੀਅਨਸ ਨੂੰ ਬੇਨਤੀ ਹੈ, ਸਾਡੀ ਮੁਖਾਲਫਤ ਕਰਨੀ ਹੈ, ਕਿਹਨੂੰ ਕੀ ਕਰਨਾ ਕਰੋ, ਪਰ ਕਿਸਾਨੀ ਦੇ ਮੁੱਦੇ ਨੂੰ ਐ ਰੋਲੋ ਨਾ ਸਾਹਿਬ। It is too serious issue to be taken.
ਤਾਂ ਬਿਆਨਬਾਜ਼ੀ ਖੂਬ ਹੋ ਰਹੀ ਹੈ, ਵਾਰ ਪਲਟ ਵਾਰ ਹੋ ਰਿਹਾ। ਉਧਰ ਕਾਂਗਰਸ ਦੇ ਆਗੂ ਸੈਮ ਪਿਤਰੋਦਾ ਦੇ ਬਿਆਨ ਨੇ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਨੂੰ ਜਿਵੇਂ ਬੈਠੇ ਬਿਠਾਏ ਨਵਾਂ ਮੁੱਦਾ ਦੇ ਦਿੱਤਾ ਹੋਵੇ।
ਸੈਮ ਪ੍ਰਿਤੋਦਾ ਨੇ ਅਮਰੀਕਾ ਦੇ ਇਨਹੈਰੀਟੈਂਸ ਟੈਕਸ ਨੂੰ ਲੈ ਕੇ ਬਿਆਨ ਦਿੱਤਾ ਤਾਂ ਪ੍ਰਧਾਨ ਮੰਤਰੀ ਨੇ ਕਾਂਗਰਸ ਨੂੰ ਘੇਰ ਲਿਆ ਤੇ ਕਿਹਾ ਕਿ ਕਾਂਗਰਸ ਪਾਰਟੀ ਦੇ ਖਤਰਨਾਕ ਇਰਾਦੇ ਸਾਹਮਣੇ ਆ ਗਏ ਨੇ।
अब कांग्रेस का कहना है कि वो इनहेरिटेंस टैक्स लगाएगी।
ਪੀਐਮ ਹੀ ਨਹੀਂ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਕਾਂਗਰਸ ਨੂੰ ਘੇਰਾ ਪਾਇਆ।
अब जब प्रधानमंत्री जी ने ये मुद्दा उठाया, राहुल गांधी, सोनिया गांधी और पूरी कांग्रेस बैकफुट पर आई। सैम पित्रोड़ा जी के बयान ने कांग्रेस का मकसद देश के सामने स्पष्ट कर दिया है।
ਦਰਅਸਲ ਕਾਂਗਰਸੀ ਆਗੂ ਸੈਮ ਪ੍ਰਿਤੋਦਾ ਨੇ ਕਿਹਾ ਸੀ ਕਿ ਭਾਰਤ ਦੇ ਵਿੱਚ ਵਿਰਾਸਤ ਟੈਕਸ ਲੱਗਣ ਦੇ ਉੱਤੇ ਬਹਿਸ ਹੋਣ ਦੀ ਜ਼ਰੂਰਤ ਹੈ।
In America, there is an inheritance tax. So if, let's say, one has hundred million dollars worth of wealth, and when he dies, he can only transfer probably forty-five percent to his children. fifty-five percent is grabbed by government.
Sam Pitroda ਦੇ ਬਿਆਨ ਨੂੰ ਬੀਜੇਪੀ ਅੱਗੇ ਕਿੰਨਾ ਹੋਰ ਅਪਣਾਉਣ ਦੀ ਕੋਸ਼ਿਸ਼ ਕਰਦੀ ਹੈ, ਦੇਖਣਾ ਹੋਵੇਗਾ। ਖੈਰ, ਜਦੋਂ ਚੋਣ ਮੌਸਮ ਦੇ ਵਿੱਚ ਇਸ ਤਰ੍ਹਾਂ ਦੇ ਬਿਆਨ ਸਾਹਮਣੇ ਆਉਣ ਤੇ ਫਿਰ ਉਹ ਮੁੱਦਾ ਬਣ ਜਾਣ, ਫਿਰ ਫਰਕ ਤਾਂ ਪੈਂਦਾ ਹੈ।
ਹੁਣ ਅਸੀਂ ਅਗਲੀ ਖਬਰ ਦਾ ਰੁਖ ਕਰਾਂਗੇ। ਥੋੜੀ ਦੇਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਮੈਨੀਫੈਸਟੋ ਨੂੰ ਲੈ ਕੇ ਕਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਵੀ ਸੜਕ ਦੇ ਉੱਤੇ ਸਿਆਸੀ ਸੰਗਰਾਮ ਨਜ਼ਰ ਆਇਆ। ਪਰ ਉਸ ਤੋਂ ਪਹਿਲਾਂ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਵਿਰਾਸਤ ਟੈਕਸ ਦੇ ਨਾਲ ਹੀ ਜੁੜਿਆ ਹੋਇਆ ਹੈ। ਸਵਾਲ ਹੈ ਕਿ ਦੁਨੀਆ ਦੇ ਵਿੱਚ ਕਿੰਨੇ ਦੇਸ਼ ਨੇ ਜੋ ਵਿਰਾਸਤ ਟੈਕਸ ਲੈਂਦੇ ਨੇ, ਜਿਸ ਨੂੰ ਲੈ ਕੇ ਖੂਬ ਦੇਸ਼ ਦੇ ਵਿੱਚ ਇਸ ਸਮੇਂ ਸਿਆਸਤ ਹੋ ਰਹੀ ਹੈ। ਤਾਂ ਕੁਝ ਆਪਸ਼ਨਸ ਤੁਹਾਡੇ ਸਾਹਮਣੇ ਨੇ, ਚਾਰ ਆਪਸ਼ਨਸ। ਇੱਕ ਦੇਸ਼ ਹੈ, ਚਾਰ ਦੇਸ਼ ਨੇ, ਸੱਤ ਦੇਸ਼ ਹੈ ਜਾਂ ਫਿਰ ਦਸ ਦੇਸ਼ ਨੇ। ਦੁਨੀਆ 'ਚ ਕਿੰਨੇ ਦੇਸ਼ ਨੇ ਜੋ ਵਿਰਾਸਤ ਟੈਕਸ ਲੈਂਦੇ ਨੇ? ਇਸ ਸਵਾਲ ਦਾ ਜਵਾਬ ਪੂਰੀ ਜਾਣਕਾਰੀ ਦੇ ਨਾਲ ਥੋੜੀ ਦੇਰ ਦੇ ਵਿੱਚ ਪ੍ਰੋਗਰਾਮ ਦੇ ਦੌਰਾਨ ਹੀ ਤੁਹਾਡੇ ਸਾਹਮਣੇ ਰੱਖਾਂਗੇ। ਉਧਰ ਦਿੱਲੀ ਦੇ ਵਿੱਚ ਕਾਂਗਰਸ ਦੇ ਮੈਨੀਫੈਸਟੋ ਨੂੰ ਲੈ ਕੇ ਬੀਜੇਪੀ ਨੇ ਕਾਂਗਰਸ ਦਫ਼ਤਰ ਦੇ ਬਾਹਰ ਖੂਬ ਹੰਗਾਮਾ ਕੀਤਾ, ਪ੍ਰਦਰਸ਼ਨ ਕੀਤਾ ਗਿਆ।
ਬੀਜੇਪੀ ਨੇ ਕਾਂਗਰਸ ਤੇ ਦੇਸ਼ ਨੂੰ ਤੋੜਨ ਦਾ ਇਲਜ਼ਾਮ ਲਗਾਇਆ ਤੇ ਨਾਅਰੇਬਾਜ਼ੀ ਕਰਦੇ ਹੋਏ ਕਾਂਗਰਸ ਦਫ਼ਤਰ ਦਾ ਘਿਰਾਓ ਕਰਨ ਦੇ ਲਈ ਬੀਜੇਪੀ ਦੇ ਵਰਕਰ ਅੱਗੇ ਵਧੇ। ਹਾਲਾਂਕਿ ਪੁਲਿਸ ਬੀਜੇਪੀ ਆਗੂਆਂ ਨੂੰ ਘਿਰਾਓ ਕਰਨ ਤੋਂ ਰੋਕ ਰਹੀ ਸੀ ਅਤੇ ਬਾਅਦ ਦੇ ਵਿੱਚ ਪੁਲਿਸ ਨੇ ਬੀਜੇਪੀ ਆਗੂਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ।
ये कांग्रेस पार्टी माफी मांगे।
सर, सैम पित्रोदा का भी बयान आया है आज।
देश को तोड़ने की कोशिश है, ये मंगलसूत्र छीनने की कोशिश है, हिंदुओं की संपत्ति छीनने का षड्यंत्र है।
ਕਾਬਲੇ ਗੌਰ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਕਾਂਗਰਸ ਮੈਨੀਫੈਸਟੋ ਦੇ ਉੱਤੇ ਬਿਆਨ ਦਿੱਤਾ। ਉਹਨਾਂ ਦੇ ਮੁਤਾਬਿਕ ਕਾਂਗਰਸ ਸੱਤਾ ਦੇ ਵਿੱਚ ਆਉਂਦੇ ਹੀ ਸਾਰੀ ਜਾਇਦਾਦ ਘੱਟ ਗਿਣਤੀਆਂ ਦੇ ਵਿੱਚ ਵੰਡ ਦੇਵੇਗੀ। ਕਾਂਗਰਸ ਮਹਿਲਾਵਾਂ ਦਾ ਮੰਗਲ ਸੂਤਰ ਵੀ ਨਹੀਂ ਛੱਡੇਗੀ। ਇਸ ਗੱਲ ਦੇ ਉੱਤੇ ਕਾਂਗਰਸ ਹੈੱਡਕੁਆਟਰ ਦੇ ਬਾਹਰ ਬੀਜੇਪੀ ਦੇ ਆਗੂ ਪ੍ਰਦਰਸ਼ਨ ਕਰਨ ਪਹੁੰਚੇ ਸਨ।
ਅੱਗੇ ਵਧਦੇ ਤੇ ਰਾਹੁਲ ਗਾਂਧੀ ਦਾ ਹੁਣ ਜ਼ਿਕਰ ਹੋਏਗਾ। ਰਾਹੁਲ ਗਾਂਧੀ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਪਲਟਵਾਰ ਜਾਂ ਨਿਸ਼ਾਨਾ ਸਾਧਦੇ ਨਜ਼ਰ ਆ ਰਹੇ ਨੇ। ਰਾਹੁਲ ਗਾਂਧੀ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਕਾਂਗਰਸ ਦੇ ਮੈਨੀਫੈਸਟੋ ਤੋਂ ਘਬਰਾ ਗਏ ਨੇ, ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦਾ ਕੰਮ ਪ੍ਰਧਾਨ ਮੰਤਰੀ ਕਰ ਰਹੇ ਨੇ। ਬੀਜੇਪੀ ਦਾ ਮਿਸ਼ਨ ਪਿਛੜੇ ਵਰਗ ਦੀ ਹਿਸਟਰੀ ਖਤਮ ਕਰਨਾ ਹੈ। ਸਾਡੀ ਸਰਕਾਰ ਦਾ ਪਹਿਲਾ ਕੰਮ ਜਨਗਣਨਾ ਕਰਵਾਉਣਾ ਹੋਵੇਗਾ। ਦਸ ਸਾਲ ਮੋਦੀ ਜੀ ਨੇ ਖੁਦ ਨੂੰ ਓਬੀਸੀ ਦੱਸਿਆ, ਹੁਣ ਕਹਿ ਰਹੇ ਨੇ ਕਿ ਮੇਰੀ ਕੋਈ ਜਾਤ ਨਹੀਂ।
मोदी जी ने दस साल देश को कहा कि मैं ओबीसी हूं। जैसे ही मैंने एक्सरे की बात की, जाति जनगणना की बात की, नरेंद्र मोदी कहते हैं जाति नहीं है, जात नहीं है तो आप ओबीसी कैसे?
ਖੈਰ, ਜਿਵੇਂ ਜਿਵੇਂ ਇਲੈਕਸ਼ਨ ਦੇ ਗੇੜ ਅੱਗੇ ਵਧ ਰਹੇ ਨੇ ਤੇ ਇਸ ਸਭ ਦੇ ਵਿਚਾਲੇ ਅਗਰੈਸਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਪੋਲੀਟੀਕਲ ਆਗੂ, ਚਾਹੇ ਰਾਹੁਲ ਗਾਂਧੀ ਹੋਣ, ਪ੍ਰਧਾਨ ਮੰਤਰੀ ਹੋਣ ਜਾਂ ਫਿਰ ਹੋਰ ਆਗੂ। ਅੱਗੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਗੱਲ ਵਿਰੋਧ ਦੀ ਹੋ ਰਹੀ ਹੈ, ਵਿਰੋਧ ਬੀਜੇਪੀ ਦਾ ਵੀ ਹੋਇਆ ਹੈ, ਉਹ ਕਿੱਥੇ ਹੋਇਆ ਤੁਹਾਨੂੰ ਦਿਖਾਵਾਂਗੇ ਕੁਝ ਤਸਵੀਰਾਂ। ਪਰ ਉਸ ਤੋਂ ਪਹਿਲਾਂ ਗੱਲ ਨਿਤਿਨ ਗਡਕਰੀ ਦੀ। ਕੇਂਦਰੀ ਮੰਤਰੀ ਨਿਤਿਨ ਗਡਕਰੀ ਮਹਾਰਾਸ਼ਟਰ ਦੇ ਯਵਤਮਾਲ ਦੇ ਵਿੱਚ ਚੋਣ ਰੈਲੀ ਦੇ ਦੌਰਾਨ ਬੇਹੋਸ਼ ਹੋ ਗਏ। ਉੱਥੇ ਦੀਆਂ ਕੁਝ ਤਸਵੀਰਾਂ, ਕੁਝ ਵੀਡੀਓ ਵੀ ਸਾਹਮਣੇ ਆਈ ਹੈ ਜਦੋਂ ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਸੀ ਵਰਕਰਾਂ ਦੇ ਵੱਲੋਂ।
ਗਡਕਰੀ ਇੱਥੇ ਯਵਤਮਾਲ ਤੋਂ ਉਮੀਦਵਾਰ ਰਾਜਸ਼੍ਰੀ ਪਾਟਿਲ ਦੇ ਸਮਰਥਨ ਦੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਪਹੁੰਚੇ ਹੋਏ ਸਨ। ਗਡਕਰੀ ਬੋਲ ਹੀ ਰਹੇ ਸੀ ਕਿ ਅਚਾਨਕ ਉਹਨਾਂ ਦੀ ਤਬੀਅਤ ਵਿਗੜ ਗਈ ਅਤੇ ਉਹ ਬੇਹੋਸ਼ ਹੋ ਗਏ। ਸਟੇਜ ਦੇ ਉੱਤੇ ਮੌਜੂਦ ਲੋਕ ਉਹਨਾਂ ਨੂੰ ਹਸਪਤਾਲ ਲੈ ਕੇ ਗਏ। ਘਟਨਾ ਦੇ ਕੁਝ ਦੇਰ ਬਾਅਦ ਨਿਤਿਨ ਗਡਕਰੀ ਨੇ ਪੋਸਟ ਕਰਕੇ ਦੱਸਿਆ ਕਿ ਉਹ ਸਿਹਤਯਾਬ ਨੇ। ਉਹਨਾਂ ਨੇ ਲਿਖਿਆ ਕਿ ਰੈਲੀ ਦੇ ਦੌਰਾਨ ਗਰਮੀ ਦੀ ਵਜ੍ਹਾ ਦੇ ਨਾਲ ਉਹ ਅਸਹਿਜ ਮਹਿਸੂਸ ਕਰ ਰਹੇ ਸਨ, ਪਰ ਹੁਣ ਪੂਰੀ ਤਰ੍ਹਾਂ ਫਿੱਟ ਨੇ। ਅਗਲੀ ਸਭਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਉਹ ਵਰੁੜ ਦੇ ਲਈ ਨਿਕਲ ਰਹੇ ਨੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਨਿਤਿਨ ਗਡਕਰੀ ਮਹਾਰਾਸ਼ਟਰ ਦੇ ਅਹਿਮਦਨਗਰ ਦੇ ਇੱਕ ਪ੍ਰੋਗਰਾਮ ਦੇ ਦੌਰਾਨ ਸਟੇਜ ਦੇ ਉੱਤੇ ਬੇਹੋਸ਼ ਹੋ ਗਏ ਸਨ। ਉਸ ਸਮੇਂ ਮਹਾਰਾਸ਼ਟਰ ਦੇ ਤਤਕਾਲੀ ਰਾਜਪਾਲ ਵਿਦਿਆਸਾਗਰ ਰਾਵ ਵੀ ਮੰਚ ਦੇ ਉੱਤੇ ਸੀ। ਉਹਨਾਂ ਨੇ ਹੀ ਗਡਕਰੀ ਨੂੰ ਸੰਭਾਲਿਆ ਸੀ। ਗਡਕਰੀ ਦਾ ਸ਼ੂਗਰ ਲੈਵਲ ਘੱਟ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਚੱਕਰ ਆਇਆ ਸੀ।
ਕਹਿ ਰਹੇ ਹਰ ਪਾਸੇ ਚਰਚਾ ਜ਼ਰੂਰ ਹੈ, ਇਹ ਇੱਕ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਹੁਣ ਸਵਾਲ ਜ਼ਰੂਰ ਹੈ ਕਿ ਆਖਿਰ ਕਿਉਂ ਇਸ ਤਰੀਕੇ ਨਾਲ ਲੋਕਾਂ ਨੂੰ ਲਗਾਤਾਰ ਹਾਰਟ ਅਟੈਕ ਵਰਗੀਆਂ ਘਟਨਾਵਾਂ ਵਾਪਰ ਰਹੀਆਂ ਨੇ, ਹਾਰਟ ਅਟੈਕ ਆ ਰਿਹਾ ਜਿਸ ਦੀ ਵਜ੍ਹਾ ਨਾਲ ਉਹਨਾਂ ਦੀ ਮੌਤ ਹੋ ਰਹੀ ਹੈ। ਖੈਰ ਇਸ ਸਭ ਦੇ ਵਿਚਾਲੇ ਚਰਚਾ ਇਹ ਵੀ ਹੁੰਦੀ ਹੈ ਕਿ ਕੋਵਿਡ ਤੋਂ ਬਾਅਦ ਇਸ ਤਰੀਕੇ ਦੇ ਮਾਮਲੇ ਵਧੇ ਨੇ। ਉਧਰ ਲੁਧਿਆਣਾ ਦੇ ਵਿੱਚ ਇੱਕ ਸਕੂਟੀ ਸਵਾਰ ਮਹਿਲਾ ਨੂੰ ਟਿੱਪਰ ਨੇ ਦਰੜ ਦਿੱਤਾ। ਬਹੁਤ ਭਿਆਨਕ ਤੇ ਤੁਸੀਂ ਕਹਿ ਸਕਦੇ ਹੋ ਦਿਲ ਕੰਬਾਊ ਤਸਵੀਰਾਂ ਨੇ ਜੋ ਸਾਹਮਣੇ ਆਈਆਂ।
ਹਾਦਸੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ, ਜਿਸ ਦੇ ਵਿੱਚ ਸਕੂਟੀ ਸਵਾਰ ਮਹਿਲਾ ਆਟੋ ਅਤੇ ਟਿੱਪਰ ਦੇ ਵਿਚਾਲੇ ਫਸੀ ਹੋਈ ਦਿਖ ਰਹੀ ਹੈ ਅਤੇ ਸਕੂਟੀ ਦਾ ਬੈਲੈਂਸ ਵਿਗੜਨ ਦੇ ਨਾਲ ਮਹਿਲਾ ਟਿੱਪਰ ਦੇ ਹੇਠਾਂ ਆ ਗਈ। ਜਦੋਂ ਤੱਕ ਟਿੱਪਰ ਚਾਲਕ ਨੂੰ ਇਸ ਗੱਲ ਦਾ ਪਤਾ ਲੱਗਦਾ, ਉਸ ਸਮੇਂ ਤੱਕ ਟਿੱਪਰ ਦੇ ਪਿਛਲੇ ਟਾਇਰ ਨੇ ਮਹਿਲਾ ਦੇ ਸਿਰ ਨੂੰ ਦਰੜ ਦਿੱਤਾ ਸੀ।
ਇਹ ਸਕੂਟਰੀ ਤੇ ਆ ਰਹੇ ਜੀ, ਅਚਾਨਕ ਇੱਧਰ ਇੱਕ ਸਾਈਡ ਤੋਂ ਥ੍ਰੀ ਵੀਲਰ ਵਾਲਾ ਸੀਗਾ ਤੇ ਦੂਜੀ ਸਾਈਡ ਉਹ ਟਿੱਪਰ ਆ ਰਿਹਾ ਸੀ ਸਪੀਡ ਜ਼ਿਆਦਾ। ਫਿਰ ਸਕੂਟਰੀ ਕੱਢਣ ਲੱਗੇ, ਉਹ ਟਿੱਪਰ ਵਾਲੇ ਹੱਥੋਂ ਦੇਖਿਆ, ਹੁਣ ਤੇ ਵੀਡੀਓ ਦੇਖ ਹੀ ਲਿਆ ਸਾਰਾ ਕੁਝ।
ਹਾਦਸੇ ਤੋਂ ਬਾਅਦ ਮਹਿਲਾ ਦੀ ਲਾਸ਼ ਨੂੰ ਪੋਸਟਮਾਰਟਮ ਕਰਵਾਉਣ ਦੇ ਲਈ ਹਸਪਤਾਲ ਪਹੁੰਚਾਇਆ ਗਿਆ ਤੇ ਜਦੋਂ ਉੱਥੇ ਪਹੁੰਚੀ ਪੁਲਿਸ ਨੂੰ ਸਵਾਲ ਪੁੱਛਿਆ ਗਿਆ ਤਾਂ ਏਐਸਆਈ ਸਾਹਿਬ ਭੜਕ ਗਏ।
ਮੈਂ ਯੂ ਨਹੀਂ ਹੈਗਾ।
ਡੈਡ ਬੋਡੀ ਤੁਸੀਂ ਲੈ ਕੇ ਆਏ ਹੋ ਨਾ?
ਸਰਕਾਰੀ ਡਿਊਟੀ ਦਿਓ, ਕਰਨਗੇ ਯਾਰ, ਤੁਸੀਂ ਛੁੱਟੀ ਦਿਓ।
ਯਾਰ ਤੂੰ ਮੈਨੂੰ ਕੌਣ ਸਵਾਲ ਜਵਾਬ ਕਰਨ ਵਾਲਾ?
ਪੱਤਰਕਾਰ ਹਾਂ ਮੈਂ।
ਮੈਂ ਨਹੀਂ ਜਾਣਦਾ ਤੈਨੂੰ, ਮੈਂ ਜਾਣਦਾ, ਮੈਂ ਤੈਨੂੰ ਜਾਣਦਾ ਨਹੀਂ।
ਮੈਂ ਚੌਥਾ ਨਾਮ ਹੈ ਹਿੰਦੁਸਤਾਨ ਦਾ।
ਯਾਰ ਹੋਊਗਾ।
ਇਹਨਾਂ ਲੋਕਾਂ ਦੀ ਇਹਨਾਂ ਲੋਕਾਂ ਕੋਈ ਟੈਕਸਾਂ ਦੀ ਤਨਖਾਹ ਜਾਂਦੀ ਤੁਹਾਨੂੰ, ਘਰੋਂ ਨਹੀਂ ਲੈ ਕੇ ਆਉਂਦੇ ਤੁਸੀਂ।
ਉਹ ਯਾਰ ਤੂੰ ਕਰੋ ਤੇ ਨਾ ਮੈਨੂੰ।
ਉੱਥੇ ਇਸ ਹਾਦਸੇ ਤੋਂ ਬਾਅਦ ਤੋਂ ਆਟੋ ਅਤੇ ਟਿੱਪਰ ਚਾਲਕ ਦੋਵੇਂ ਫਰਾਰ ਨੇ।
ਹੁਣ ਸਵਾਲ ਤਾਂ ਜ਼ਰੂਰ ਹੈ ਕਿ ਆਖਿਰ ਜੇ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਤੇ ਇਸ ਨੂੰ ਕਿਵੇਂ ਰੋਕਿਆ ਜਾਵੇ, ਗਲਤੀ ਕਿਸ ਦੀ ਹੁੰਦੀ ਹੈ? ਖੈਰ ਜਦੋਂ ਰਫ਼ਤਾਰ ਜ਼ਿਆਦਾ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਉਧਰ ਚੰਡੀਗੜ੍ਹ ਮੋਹਾਲੀ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਕਾਂਸਟੇਬਲ ਕਤਲ ਮਾਮਲੇ 'ਚ ਇੱਕ ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ।
ਸੀਸੀਟੀਵੀ ਦੇ ਵਿੱਚ ਸੈਕਟਰ ਛਪੰਜਾ ਦੇ ਵੱਲੋਂ ਤਿੰਨ ਲੋਕ ਰਾਤ ਦੇ ਕਰੀਬ ਦੋ ਵੱਜ ਕੇ ਪੰਤਾਲੀ ਮਿੰਟ ਦੇ ਉੱਤੇ ਆਉਂਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਇੱਕ ਕਾਂਸਟੇਬਲ ਅਜੀਤ ਸਿੰਘ ਹੈ। ਇਹ ਤਿੰਨੋਂ ਰੋਡ ਕ੍ਰਾਸ ਕਰਦੇ ਹੋਏ ਜੰਗਲ ਵਾਲੇ ਪਾਸੇ ਚਲੇ ਜਾਂਦੇ ਨੇ, ਜਿਸ ਤੋਂ ਤਕਰੀਬਨ ਅਠੱਤੀ ਮਿੰਟ ਬਾਅਦ ਯਾਨੀ ਤਿੰਨ ਵੱਜ ਕੇ ਤੇਈ ਮਿੰਟ ਤੇ ਜੰਗਲ ਦੇ ਵੱਲ ਗਏ ਦੋ ਨੌਜਵਾਨ ਵਾਪਸ ਆ ਗਏ, ਪਰ ਇਸ ਵਾਰ ਉਹਨਾਂ ਦੇ ਨਾਲ ਕਾਂਸਟੇਬਲ ਅਜੀਤ ਸਿੰਘ ਨਹੀਂ ਸੀ।
ਰਾਤ ਦੇ ਦੋ ਵੱਜ ਕੇ ਪੰਤਾਲੀ ਮਿੰਟ ਤੇ ਇਸੇ ਰੋਡ ਤੇ, ਯਾਨੀ ਕਿ ਇਹ ਬਿਲਕੁਲ ਛਪੰਜਾ ਤੋਂ ਰੋਡ ਆ ਰਿਹਾ, ਤਿੰਨ ਬੰਦੇ ਪੈਦਲ ਆਂਦੇ ਹੋਏ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਖੁਦ ਉਹ ਹਰਿਆਣਾ ਪੁਲਿਸ ਦਾ ਕਾਂਸਟੇਬਲ ਅਜੀਤ ਸਿੰਘ ਹੈ ਤੇ ਨਾਲ ਉਹਦੇ ਦੋ ਨੌਜਵਾਨ ਨਾਲ ਚੱਲਦੇ ਨਜ਼ਰ ਆ ਰਹੇ ਨੇ। ਇੱਥੋਂ ਇਹ ਸੀਸੀਟੀਵੀ ਫੁਟੇਜ ਹੈ ਜਿਹੜੀ news18 ਦੇ ਕੋਲ ਐਕਸਕਲੂਸਿਵ ਹੈ। ਇਸ ਪਾਸੋਂ ਆਏ ਹੈ ਤੇ ਇੱਥੋਂ ਹੋ ਕੇ ਬਿਲਕੁਲ ਇਹ ਰੋਡ ਕ੍ਰਾਸ ਕੀਤਾ, ਰੋਡ ਕ੍ਰਾਸ ਕਰਕੇ ਸਿੱਧਾ ਉਹ ਅੱਗੇ ਗਏ, ਯਾਨੀ ਕਿ ਜਿੱਥੇ ਇਹ ਜੰਗਲ ਏਰੀਆ ਹੈ, ਬਿਲਕੁਲ ਚੰਡੀਗੜ੍ਹ ਦਾ ਬਾਰਡਰ ਏਰੀਆ ਲੱਗਦਾ, ਜਿੱਥੇ ਜੰਗਲ ਏਰੀਆ, ਜਿੱਥੇ ਅਜੀਤ ਸਿੰਘ ਦੀ ਬਾਡੀ ਰਿਕਵਰ ਹੋਈ ਹੈ।
ਕਾਬਿਲੇ ਗੌਰ ਹੈ ਕਿ ਤੇਈ ਅਪ੍ਰੈਲ ਨੂੰ ਕਾਂਸਟੇਬਲ ਅਜੀਤ ਸਿੰਘ ਦੀ ਮੈਕਸ ਹਸਪਤਾਲ ਦੇ ਨੇੜੇ ਲਾਸ਼ ਮਿਲੀ ਸੀ। ਉਧਰ ਸੀਸੀਟੀਵੀ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਕਾਂਸਟੇਬਲ ਦੇ ਨਾਲ ਨਜ਼ਰ ਆਏ ਇਹਨਾਂ ਦੋਵੇਂ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਹ ਕੌਣ ਸੀ, ਕਤਲ ਦੇ ਵਿੱਚ ਇਹਨਾਂ ਦਾ ਕੀ ਕਨੈਕਸ਼ਨ ਸੀ, ਫਿਲਹਾਲ ਇਹ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕੇਗਾ।
ਅਗਲੀ ਖਬਰ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦੇ ਵਿੱਚ ਪੁਲਿਸ ਅਤੇ ਸਿਵਲ ਹਸਪਤਾਲ ਦੀ ਟੀਮ ਨੇ ਘਰ ਦੀ ਛੱਤ ਦੇ ਉੱਤੇ ਇੱਕ ਘਰ ਦੀ ਛੱਤ ਦੇ ਉੱਤੇ ਕੈਦ ਇੱਕ ਮਹਿਲਾ ਨੂੰ ਰੈਸਕਿਊ ਕੀਤਾ ਹੈ। ਉਸ ਦੀਆਂ ਤਸਵੀਰਾਂ ਆਈਆਂ ਨੇ ਸਾਹਮਣੇ, ਵੀਡੀਓ ਬਣਾਈ ਗਈ ਗੁਆਂਢੀਆਂ ਦੇ ਵੱਲੋਂ। ਬਹੁਤ ਹੀ ਦਰਦਨਾਕ ਸਥਿਤੀ ਦੇ ਵਿੱਚ ਇਹ ਮਹਿਲਾ।
ਦਰਅਸਲ ਮਹਿਲਾ ਦੇ ਪਰਿਵਾਰ ਨੇ ਉਸ ਨੂੰ ਬਿਨਾਂ ਇਲਾਜ ਦੇ ਹੀ ਘਰ ਦੀ ਛੱਤ ਦੇ ਉੱਤੇ ਛੱਡ ਦਿੱਤਾ ਸੀ। ਪਰਿਵਾਰ ਦੇ ਇਸ ਵਤੀਰੇ ਅਤੇ ਸ਼ੂਗਰ ਦੀ ਬਿਮਾਰੀ ਦੀ ਵਜ੍ਹਾ ਦੇ ਨਾਲ ਮਹਿਲਾ ਦੇ ਪੈਰ ਸੜ ਗਏ ਸਨ, ਪਰ ਫਿਰ ਕਿਸੇ ਗੁਆਂਢੀ ਨੇ ਮਹਿਲਾ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਸਿਵਲ ਹਸਪਤਾਲ ਦੀ ਟੀਮ ਲੈ ਕੇ ਮੌਕੇ ਤੇ ਪਹੁੰਚੀ ਅਤੇ ਮਹਿਲਾ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ।
ਇਹ ਬ੍ਰਹਮ ਨਗਰੀ ਇੱਕ ਲੇਡੀ ਹੈ, ਗੀਤਾ, ਵਾਈਫ ਆਫ ਕੇਵਲ ਕ੍ਰਿਸ਼ਨ। ਉਹਨੂੰ ਲੇਡੀ ਨੂੰ ਸ਼ੂਗਰ ਵਗੈਰਾ, ਪੈਰ ਪੂਰ ਕਾਫੀ ਖਰਾਬ ਹੋਏ ਵੇ ਆ। ਉਹਨੂੰ ਅਸੀਂ ਹਸਪੀਟਲ ਵਿੱਚ ਇਲਾਜ ਲਈ ਨਾਲ ਸਾਡੇ ਸਿਵਲ ਸਟਾਫ ਆ, ਹਸਪੀਟਲ ਲਿਜਾਣ ਵਾਸਤੇ ਆਏ ਹਾਂ।
ਦੱਸਿਆ ਜਾ ਰਿਹਾ ਕਿ ਮਹਿਲਾ ਤਕਰੀਬਨ ਇੱਕ ਸਾਲ ਤੋਂ ਬਿਮਾਰ ਹੈ।
ਹੋ ਹੀ ਗਏ, ਸਾਲ ਹੀ ਹੋ ਗਿਆ ਵਾ।
ਸਾਲ ਹੋ ਗਿਆ। ਕੀ ਸ਼ੂਗਰ ਹੈ ਤੁਹਾਨੂੰ?
ਸ਼ੂਗਰ ਗੋਲੀ ਨਹੀਂ ਨਾ ਖਾਧੀ ਮੈਂ।
ਤੇ ਇਹ ਦੱਸੋ ਵੀ ਜੇ ਤੁਹਾਡੇ ਕੋਈ ਘਰ ਦੇ ਇਲਾਜ ਨਹੀਂ ਕਰਾਇਆ ਕਿਸੇ ਘਰ ਦੇ ਨੇ ਤੁਹਾਡਾ? ਘਰ ਦੇ ਕਿਸੇ ਬੰਦੇ ਨੇ ਇਲਾਜ ਕਰਾਇਆ ਤੁਹਾਡਾ?
ਕਹਿੰਦੇ ਸੀਗੇ।
ਉਧਰ ਮਾਮਲੇ 'ਚ ਮਹਿਲਾ ਦਾ ਪਤੀ ਕੁਝ ਵੀ ਕਹਿਣ ਤੋਂ ਭੱਜਦਾ ਨਜ਼ਰ ਆਇਆ। ਫਿਲਹਾਲ ਮਹਿਲਾ ਦਾ ਹਸਪਤਾਲ 'ਚ ਇਲਾਜ ਜਾਰੀ ਹੈ, ਪਰ ਜਦੋਂ ਆਪਣੇ ਹੀ ਪਰਿਵਾਰ ਦੇ ਮੈਂਬਰ ਨੂੰ ਬਿਨਾਂ ਇਲਾਜ ਦੇ ਲਈ ਕੋਈ ਮਰਨ ਦੇ ਲਈ ਛੱਡ ਦੇਵੇ, ਫਿਰ ਰਿਸ਼ਤਿਆਂ ਨੂੰ ਫਰਕ ਤਾਂ ਪੈਂਦਾ ਹੈ।